ਹੋਟਲ ਮੈਨੇਜਮੈਂਟ ਕਰਨ ਵਾਲੇ ਇੱਕ ਨੌਜਵਾਨ ਦਾ ਸਿਰਫ ਇਸ ਲਈ ਕਤਲ ਕਰ ਦਿੱਤਾ ਗਿਆ ਕਿ ਉਸਨੇ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਰੋਕਿਆ। ਦਰਅਸਲ ਅੱਜ ਦਾ ਸਮੇਂ, ਅੱਜ ਦਾ ਉਹ ਦੌਰ ਹੈ ਕਿ ਕਿਸੇ ਨੂੰ ਗਲਤ ਕੰਮ ਕਰਨ ਤੋਂ ਰੋਕਣਾ ਵੀ ਤੁਹਾਡੀ ਜਾਨ ਲੈ ਸਕਦਾ ਹੈ। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਅਜਿਹਾ ਹੀ ਇਸ ਨੌਜਵਾਨ ਦੇ ਨਾਲ ਵੀ ਹੋਇਆ। ਇਹ ਨੌਜਵਾਨ ਮਹਿਜ਼ ਬਾਈ ਸਾਲਾਂ ਦਾ ਸੀ। ਤੁਹਾਨੂੰ ਦੱਸ ਦਈਏ ਕਿ ਰੇਲਵੇ ਫਾਟਕ ਦੇ ਨੇੜੇ ਇਸ ਦਾ ਘਰ ਬਣ ਰਿਹਾ ਸੀ। ਇਸ ਦੌਰਾਨ ਉਹ ਸ਼ਾਮ ਨੂੰ ਆਪਣੇ ਪਿਤਾ ਦੇ ਨਾਲ ਕੁੱਤੇ ਨੂੰ ਰੋਟੀ ਪਾਉਣ ਦੇ ਲਈ ਜਦੋਂ ਰੇਲਵੇ ਫਾਟਕ ਦੇ ਨੇੜੇ ਪਹੁੰਚਿਆ ਤਾਂ ਇਸ ਦੌਰਾਨ ਜਦੋਂ ਉਸਨੇ ਨੌਜਵਾਨਾਂ ਨੂੰ ਰੋਕਿਆ ਕਿ ਤੁਸੀਂ ਇੱਥੇ ਬੈਠ ਕੇ ਨਸ਼ਾ ਨਾ ਕਰੋ, ਇਸ ਦੌਰਾਨ ਪਿਤਾ ਦੇ ਸਾਹਮਣੇ ਹੀ ਉਸਦੇ ਪੁੱਤ ਦਾ ਬੇਰਹਿਮੀ ਦੇ ਨਾਲ ਉਸਦਾ ਕਤਲ ਕਰ ਦਿੱਤਾ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਪਿਤਾ ਵੀ ਜ਼ਖਮੀ ਹੋਇਆ, ਜਿਸ ਨੂੰ ਮੌਕੇ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਮਾਂ ਦਾ ਰੋ ਰੋ ਕੇ ਬੇਹੱਦ ਬੁਰਾ ਹਾਲ ਹੈ। ਮਾਂ ਦਾ ਇਹ ਹਾਲ ਦੇਖ ਵੀ ਨਹੀਂ ਪਾ ਰਹੇ। ਤਸਵੀਰਾਂ ਤੁਸੀਂ ਆਪਣੇ ਸਕਰੀਨ ਤੇ ਦੇਖ ਪਾ ਰਹੇ ਹੋ। ਸਿਰਫ ਮਾਂ ਇੱਕੋ ਹੀ ਗੱਲ ਆਖ ਰਹੀ ਹੈ, ਮੇਰਾ ਪੁੱਤ ਮੈਨੂੰ ਵਾਪਸ ਕਰ ਦਿਓ, ਕਿਰਚ ਮਾਰ ਕੇ ਮੇਰੇ ਪੁੱਤ ਦਾ ਕਤਲ ਕਰ ਦਿੱਤਾ ਗਿਆ ਹੈ। ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਪੁਲਿਸ ਅਧਿਕਾਰੀ ਦਾ, ਉਹ ਤੁਹਾਨੂੰ ਸੁਣਾ ਦਿੰਨੇ ਆ।
ਉਹ ਕੱਲ੍ਹ ਕੁੱਤੇ ਨੂੰ ਰੋਟੀ ਪਾਉਣ ਗਿਆ ਸੀ, ਉੱਥੇ ਅਮਲੀ ਬਹਿੰਦੇ, ਉਹਨਾਂ ਨਾਲ ਕੁਝ ਮਾੜਾ ਚੰਗਾ ਆਖਿਆ ਵੀ ਇੱਥੇ ਨਾ ਬਹਿ ਕਰੋ। ਇਸੇ ਗੱਲ ਦੇ ਚੱਕਰ 'ਚ ਪਰਸੋਂ ਦੀ ਗੱਲ ਹੈ, ਰੰਜਿਸ਼ ਇਹਦੇ ਮਗਰ ਪੈ ਗਏ, ਇਹ ਭੱਜ ਕੇ ਘਰ ਆਇਆ। ਚਲੋ ਦਿਨ ਲੰਘ ਗਿਆ, ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ। ਜਿਹੜਾ ਬੰਦਾ ਉੱਦਣ ਇਹਦੇ ਮਗਰ ਦਾਤਰ ਲੈ ਕੇ ਪਿਆ ਸੀ ਪਰਸੋਂ, ਉਹ ਫਿਰ ਕੱਲ੍ਹ ਆ ਗਿਆ। ਓਨੇ ਚਿਰ ਨੂੰ ਅਸੀਂ ਆਖਿਆ ਸਾਡਾ ਬੇਟਾ ਫਿਰ ਗਿਆ ਸੀ, ਫਿਰ ਮਗਰ ਗਏ ਉਹਨੂੰ, ਇਹ ਫੜ ਕੇ ਖਲੋਤਾ ਸੀ, ਗੱਲਾਂ ਹੀ ਕਰਨ ਡੇ। ਉਹਨੇ ਫੋਨ ਕਰਕੇ ਓਨੇ ਚਿਰ ਨੂੰ ਪੰਜ ਚਾਰ ਉਹ ਬੰਦੇ ਹੋਰ ਮੰਗਾ ਲਏ। ਵੇਂਹਦਿਆਂ ਵੇਂਹਦਿਆਂ ਪੈਂਤੀ ਚਾਲੀ ਮੁੰਡੇ ਹੋ ਗਏ। ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ, ਮੇਰੇ ਵੀ ਦਾਤਰ ਮਾਰੇ, ਮੇਰੇ ਇੱਥੇ ਚੱਕ ਮਾਰਿਆ, ਕਿਰਚ ਮਾਰੀ, ਮੁੰਡੇ ਦੇ ਵੀ ਕਿਰਚ ਮਾਰੀ। ਫਿਰ ਉੱਥੇ ਔਨ ਸਪੋਟ ਹੀ ਉਹਦੀ ਡੈਥ ਹੋ ਗਈ। ਪੁਲਿਸ ਦਾ ਹੁਣ ਆਪਾਂ ਨੂੰ ਕੋਈ ਇੰਨਾ ਪਤਾ ਨਹੀਂ, ਆਪਣੇ ਬਿਆਨ ਬੂਨ ਲੈ ਕੇ ਚੱਲ ਗਏ ਪੁਲਿਸ ਦਾ। ਹੁਣ ਇਹ ਤੇ ਮੈਨੂੰ ਨਹੀਂ ਪਤਾ, ਮੈਂ ਰਾਤ ਦਾ ਡੈੱਡ ਹਾਂ, ਬੇਹੋਸ਼ ਹਾਂ।
ਇਹ ਸਰ ਤੁਸੀਂ ਅੱਜ ਤੁਹਾਨੂੰ ਸਭ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ, ਨਸ਼ੇ ਬਹੁਤ ਹੀ ਜ਼ਿਆਦਾ ਵੱਧ ਗਏ ਨੇ। ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ। ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ, ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਉਹ- ਉਹ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਵੀ ਇੱਥੇ ਨਸ਼ਾ ਨਹੀਂ ਕਰਨਾ ਹੈਗਾ, ਤੇ ਉਹ ਉਹਦਾ ਵਿਰੋਧ ਕਰਦੇ ਨੇ। ਉਹ ਉਹਨਾਂ ਦੀ ਇਸੇ ਰੰਜਿਸ਼ 'ਚ ਆ ਕੇ ਸਾਡੇ ਭਾਂਜੇ ਨੂੰ ਜਿਹੜਾ ਕ- ਕਤਲ ਕਰਤਾ ਜੀ। ਇਹ ਰਾਤ ਦਾ ਤਕਰੀਬਨ ਕੋਈ ਸਵਾ ਕੁ ਦਸ ਵਜੇ ਦੀ ਗੱਲ ਹੈ।
ਇਹ ਕਿੱਥੇ ਰਹਿੰਦੇ ਨੇ ਤੇ ਕੀ ਕਰਦੇ ਸੀ?
ਜਸਨਦੀਪ ਸਿੰਘ ਉਹਦਾ ਨਾਮ ਆ, ਸਨ ਆਫ, ਹਾਂਜੀ ਹਾਂ, ਸੰਦੀਪ ਸਿੰਘ ਉਹਦਾ ਨਾਮ ਆ ਤੇ ਸਨ ਆਫ ਗੁਰਦੀਪ ਸਿੰਘ, ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗੁਰਦਾਸਪੁਰ ਵਾਲਾ। ਹਾਂਜੀ, ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ, ਉਹਨੇ ਤੇ ਆਪਣਾ ਹੁਣੇ ਹੀ ਆਪਣਾ ਕੋਰਸ ਕੀਤਾ ਵਾ ਸਰ ਹੁਣੇ।
ਕੀ ਕਰਦੇ ਸੀ? ਅਨਮੈਰਿਡ ਸੀ?
ਹਾਂਜੀ, ਅਨਮੈਰਿਡ ਸੀ।
ਕਿੰਨੇ ਭੈਣ ਭਰਾ ਦੇ ਪਰਿਵਾਰ ਚ ਕੌਣ ਕੌਣ?
ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ, ਫਾਦਰ ਸਾਹਿਬ ਤੇ ਸਿਸਟਰ ਸਾਡੇ, ਦੋ ਭਰਾ ਸੀ, ਇੱਕ ਛੋਟਾ ਬੱਚਾ ਕੋਈ ਦਾ ਬਾਰਾਂ ਬਾਰਾਂ ਤੇਰਾਂ ਸਾਲ ਦਾ ਜੀ।
ਦੋ ਭਰਾ ਸੀ। ਜਦੋਂ ਇਹ ਝਗੜਾ ਹੋਇਆ ਤੇ ਕਿਸ ਚੀਜ਼ ਨਾਲ ਜਿਹੜਾ ਕਤਲ ਕੀਤਾ ਗਿਆ?
ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ ਕਰਵਾਈ ਆ, ਉੱਥੇ ਮੌਕੇ ਤੇ ਇੱਕ ਐਡਾ ਕੁ ਕਿਰਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ। ਸਾਡੇ ਜੀਜੇ ਤੇ ਵੀ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ। ਇਹ ਆਪਣੇ ਪਲਾਟ 'ਚ ਖਲੋਤੇ ਹੋਏ ਉੱਥੇ।
ਇਹ ਜੀ ਜਸ਼ਨਦੀਪ ਸਿੰਘ ਸੀ, ਤੁਹਾਡਾ ਆਪਣਾ ਫਾਟਕ ਹੈ, ਕਾਦੀਆਂ ਦਾ ਫਾਟਕ ਹੈ। ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕ- ਕੰਮ ਕਰਦਾ ਸੀ। ਰੇਲਵੇ ਲਾਈਨ ਦੇ ਲਾਗੇ ਨਾ ਇਹਨਾਂ ਦੀ ਕੋਠੀ ਬਣਦੀ ਪਈ ਹੈ, ਘਰ ਬਣਦਾ ਪਿਆ। ਇਹ ਆਪਣੇ ਮਾਂ ਪਿਓ ਮਾਂ ਤੇ ਪਿਓ ਗੁਰਦੀਪ ਸਿੰਘ ਦਾ ਉੱਥੇ ਰਾਤ ਕੁੱਤੇ ਨੂੰ ਨਾ ਰੋਟੀ ਦੇਣ ਗਏ ਸੀ। ਉੱਥੇ ਕੋਈ ਰੇਲਵੇ ਟਰੈਕ ਤੇ ਬੰਦੇ ਬੈਠਦੇ ਸੀ। ਇਹਨਾਂ ਦੀ ਅਕਸ- ਅਕਸਰ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਵੀ ਇੱਥੇ ਨਾ ਬਿਹਾ ਕਰੋ। ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਅ, ਕਿਰਚ ਮਾਰੀ ਹੈ ਤੇ ਮੁੰਡਾ ਤੇ ਮਰ ਗਿਆ ਅ, ਹਸਪਤਾਲ ਜਾ ਕੇ, ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਵਾ, ਤੇ ਇਹ ਆਹ ਕਾਰਨ ਪਤਾ ਇਹਨਾਂ ਦਾ।
ਸਰ, ਇਹ ਜਿਹੜੇ ਇਹਦੇ ਫਾਦਰ ਵਾ ਜਾਂ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਨਸ਼ਾ ਕਰਦੇ ਸੀ ਉੱਥੇ ਬੈਠ ਕੇ, ਇਦਾਂ ਦੀ ਕੋਈ ਗੱਲ ਸਾਹਮਣੇ ਆਈ?
ਅਜੇ ਤਫਤੀਸ਼ ਕਰ ਰਹੇ ਆ ਜੀ, ਨਸ਼ੇ ਵਾਲੀ ਗੱਲ ਇਹ ਸਾਹਮਣੇ ਨਹੀਂ ਆਈ। ਉਹ ਕਹਿੰਦੇ ਆ, ਪਰ ਉਹ ਤਫਤੀਸ਼ ਕਰਾਂਗੇ, ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇ ਹੀ ਕੌਣ ਹੈ।
ਮਾਮਲਾ ਦਰਜ ਕਰ ਲਿਆ ਜੀ?
ਹਾਂ, ਐਫ I R ਦਰਜ ਕਰਤੀ ਹੈ, ਤਫਤੀਸ਼ ਚੱਲ ਰਹੀ ਹੈ।